ਇਹ ਬਈ ਆਪ ਸਨੋਮੈਨ ਦੀ ਹੈ, ਅਰਮਾਡਾ ਦਾ ਸੈਕਸਡ ਸੀਮਨ ਭਰਤਾ ਇਹਦੇ ਤਿੰਨ ਤਰੀਕ ਨੂੰ ਚਾਰ ਗਾਵਾਂ ਦੀ ਏਆਈ ਕੀਤੀ ਸੀ ਆਪਾਂ ਸਿੰਕਰੋ ਕਰਕੇ।
ਸੂਈ ਹੋਈ ਆ। ਅੱਛਾ, ਆਪ ਸਨੋਮੈਨ ਦੀ ਆ।
ਅਰਮਾਡਾ ਦਾ ਸੈਕਸਡ ਸੀਮਨ ਲੱਗਿਆ ਇਹਦੇ।
ਠੀਕ ਹੈ, ਇਹ ਸੂਈ ਆ। ਦੁੱਧ ਬਾਈ ਹੁਣ ਇਹਦੇ ਥੱਲੇ ਕਿੰਨਾ ਹਾਜ਼ਰ?
ਦੁੱਧ ਦੇ ਥੱਲੇ ਬਾਈ ਬਾਈ ਤੇਈ ਲੀਟਰ ਦਾ ਹਾਜ਼ਰ ਹੈ।
ਅਨੇਕ ਦੁੱਧ ਵਾਲੀ ਆ ਬਾਈ?
ਇਹ ਬਈ ਹੈਗੀ ਹੈਗੀ ਤੀਹ ਲੀਟਰ ਵਾਲੀ।
ਤੀਹ ਲੀਟਰ ਵਾਲੀ ਜਮਾ ਜਿਹੜਾ ਆਪਾਂ ਨੈਟ ਚੋਂ ਚੋਂਦੇ ਰਹੇ ਆ।
ਹਾਂ, ਪੂਰਾ ਪੂਰਾ ਬਾਈ। ਹਾਂ,
ਇਹ ਗੱਬਣ ਕਿਹੜੇ ਤੋਂ ਪਤਾ ਹੋ?
ਇਹ ਬਈ ਸਪਾਈਕ ਤੋਂ ਗੱਭਣ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾਨਵੀ ਬੜੀਆਂ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਵੀਰੇ ਮਾਨਸਾ, ਬਾਈ ਜਸ਼ਨ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਦੋਸਤੋ ਵਿਕਰੀ ਵਾਲੇ ਆ, ਜਮਾ ਇੱਕ ਫਾਰਮ ਚੋਂ ਚੰਗੀਆਂ ਗਾਵਾਂ ਦੋਸਤੋ ਦੁੱਧ ਵਾਲੀਆਂ। ਬਾਕੀ ਸਾਰੀ ਇਨਫੋਰਮੇਸ਼ਨ ਆਪਾਂ ਬਾਈ ਜਸ਼ਨ ਤੋਂ ਲਵਾਂਗੇ, ਕੀ ਇਹਨਾਂ ਦਾ ਭਾਅ ਹੋਊ, ਕਿੰਨਵਾਂ ਕਿੰਨਵਾਂ ਸੂਆ ਸੂਗਾ, ਕਿੰਨੇ ਟਾਈਮ ਦੀਆਂ ਸੂਈਆਂ ਦੋਸਤੋ। ਇਹ ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਨੌ ਤਰੀਕ ਪਹਿਲਾ ਮਹੀਨਾ ਤੇ ਦੋ ਹਜ਼ਾਰ ਛੱਬੀ। ਬਾਕੀ ਤੁਸੀਂ ਆਹ ਬਾਈ ਦੇ ਜਾਨਵਰ ਦੇਖ ਲਓ, ਕੋਈ ਵਪਾਰ ਦਾ ਕੰਮ ਨਹੀਂ, ਮੱਝਾਂ ਵੀ ਭਰਾ ਨੇ ਰੱਖੀਆਂ ਵਧੀਆ ਸ਼ੌਂਕ ਨਾਲ। ਤੇ ਬਾਕੀ ਤੁਸੀਂ ਆਹ ਦੂਸਰੇ ਨਗ ਦੇਖ ਲਓ ਵੀਰੇ, ਦੋ ਨਗ ਆ ਇਹ। ਇੱਕ ਨੰਬਰ ਕਾਲੀ ਤੋਂ ਸ਼ੁਰੂ ਕਰਕੇ ਫਿਰ ਇਹ ਤੋਂ।
ਹਾਂ ਬਈ ਹਾਂ, ਵਧੀਆ ਬਾਈ।
ਹੋਰ ਜਸ਼ਨ ਕੀ ਹਾਲ ਆ ਵੀਰੇ? ਪਿੰਡ ਆਪਣਾ ਮਾਨਵੀ ਬੜੀਆਂ, ਨਾਲ ਨਾਲ ਕਿਹੜੇ ਪਿੰਡ ਆ ਬਾਈ?
ਮਾਨਵੀ ਬੜੀਆਂ ਜੀ। ਇੱਧਰ ਮੂਸਾ ਆ ਗਿਆ ਜੀ, ਸੱਦੇ ਵਾਲਾ ਆ ਗਿਆ, ਇੱਧਰ ਕੋਟਲੀ ਆ ਗਈ।
ਅੱਛਾ, ਪਰ ਮੂਸਾ ਬਾਈ, ਮੂਸਾ ਤਾਂ ਦੁਨੀਆ ਦਾ ਕੋਨੇ-ਕੋਨੇ 'ਚ ਪਤਾ ਵੀ ਕਿੱਥੇ ਆ ਹਨਾ। ਮੂਸੇ ਤੋਂ ਕਿੰਨੀ ਦੂਰ ਆਪਣਾ?
ਇਹ ਢਾਈ ਕਿਲੋਮੀਟਰ ਹੈਗਾ
ਮੂਸੇ ਤੋਂ ਦੋਸਤੋ ਢਾਈ ਕਿਲੋਮੀਟਰ ਤੇ ਬਾਈ ਦਾ ਪਿੰਡ ਆ। ਜਸ਼ਨ ਬਾਈ, ਇਹ ਕਿੰਨਵਾਂ ਸੂਆ ਸੂਈ ਹੋਈ ਆ?
ਬਈ। ਇਹ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ। ਅੱਜ ਵੀਰੇ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਬਈ ਸਤਾਈ ਅਠਾਈ ਦਿਨ ਹੋ ਗਏ ਜੀ ਸੂਈ ਨੂੰ।
ਸਤਾਈ ਅਠਾਈ ਦਿਨ ਸੂਈ ਨੂੰ ਹੋ ਗਏ।
ਹੂੰ
ਠੀਕ ਆ। ਜਸ਼ਨ ਬਾਈ, ਬੱਚਾ ਹੈ ਇਹਦਾ?
ਬੱਚਾ ਬਈ ਇਹਦਾ ਬੱਚਾ ਥੋੜਾ ਜਿਹਾ ਕੰਡਮੀ ਆ, ਇੱਧਰ ਪਿਆ ਅੰਦਰ, ਦਿਖਾ ਦਿਆਂਗੇ ਜੇ ਦਿਖਾਉਣਾ ਬਾਈ ਵੀਡੀਓ 'ਚ।
ਕੰਡਮ ਆ ਵੀ। ਠੀਕ ਆ, ਠੀਕ ਆ ਬਾਈ,
ਹਾਂ, ਆਪਾਂ ਤਾਂ ਕਦੇ ਫਿਰ ਲਵੇ ਲਾਈ ਨੀ ਨਾ, ਬੱਚਾ ਹੋਵੇ ਬੱਚੀ ਹੋਵੇ, ਆਪਾਂ ਤਾਂ ਅੱਡੀ ਰੱਖਦੇ ਹੁੰਦੇ।
ਠੀਕ ਆ, ਠੀਕ ਆ। ਤੁਸੀਂ ਤਾਂ ਅਲੱਗ ਤੋਂ ਪਾਲਦੇ ਹੋ।
ਹੂੰ ਹਾਂ
ਬੱਚਾ ਬਾਈ ਕਹਿੰਦਾ ਇਹਦੇ ਬੱਚਾ ਹੈਗਾ ਗਾ ਥੋੜਾ ਜਿਹਾ ਕੰਡਮ ਆ, ਤੇ ਇਹ ਮਹੀਨੇ ਦੀ ਤਕਰੀਬਨ ਸੂਈ ਲਾ ਲਾ ਹਨਾ।
ਹਾਂ, ਮਹੀਨੇ ਹੀ ਹੋ ਗਿਆ ਬਈ।
ਹਾਂ, ਮਹੀਨੇ ਵਾਂਗੂ ਦੋਸਤੋ ਇਹ ਸੂਈ ਆ। ਦੁੱਧ ਬਾਈ ਹੁਣ ਇਹਦੇ ਥੱਲੇ ਕਿੰਨਾ ਹਾਜ਼ਰ?
ਦੁੱਧ ਦੇ ਥੱਲੇ ਬਾਈ ਬਾਈ ਤੇਈ ਲੀਟਰ ਦਾ ਹਾਜ਼ਰ ਹੈ।
ਅੱਛਾ,
ਹਾਂ, ਪਹਿਲਾਂ ਵੱਧ ਗਈ ਸੀ ਥੋੜੀ, ਉਹ ਹੋ ਗਿਆ ਠੰਡ ਠੁੰਡ ਅਪਸੈਟ ਹੋ ਗਿਆ ਨਾ ਮੌਸਮ ਥੋੜਾ ਜਿਹਾ, ਉਹਦੇ ਕਰਕੇ ਘਟ ਗਈ। ਦੁੱਧ ਹੋ ਜੂ ਪੱਚੀ ਕਿਲੋ ਵੀ ਤਿਆਰ ਹੋ ਜੂ ਬਾਈ, ਬਾਈ ਤੇਈ ਲੀਟਰ।
ਠੀਕ ਆ। ਵੀ ਹੁਣ ਮੌਕੇ ਤੇ ਬਾਈ ਵੀ ਅਗਲਾ ਜਿੰਨੇ ਡੰਗ ਆਪਣੇ ਇੱਥੇ ਮਰਜ਼ੀ ਚੋਲੇ।
ਹਾਂ, ਜਿੰਨੇ ਮਰਜ਼ੀ ਬਾਈ, ਜਿੰਨੇ ਮਰਜ਼ੀ।
ਠੀਕ ਆ, ਬਾਈ ਤੋਂ ਤੇਈ ਲੀਟਰ ਦੇ ਵਿੱਚ ਦੋਸਤ।
ਸਾਢੇ ਪੰਜ ਵਜੇ ਚ ਬਾਈ ਸ਼ਾਮ ਨੂੰ, ਸਾਢੇ ਪੰਜ ਵਜੇ ਸਵੇਰੇ ਹੁੰਦੀ ਹੈ, ਜਦੋਂ ਮਰਜ਼ੀ ਆ ਕੇ ਚੈੱਕ ਕਰ ਲਿਓ।
ਇਹਦਾ ਇੱਕ ਉਹ ਆ ਹਨਾ, ਇਹ ਮਸ਼ੀਨੀ ਚਵਾਈ ਵਾਲੀ ਆ ਹਨਾ, ਹੱਥੀ ਨਹੀਂ ਦੋਸਤੋ, ਇਹ ਮਸ਼ੀਨੀ ਚਵਾਈ ਵਾਲੀ ਆ।
ਹਾਂ ਬਾਈ, ਮਸ਼ੀਨੀ ਵਾਲੀ, ਹੱਥੀ ਚਵਾਈ ਵਾਲੀ ਨਹੀਂ ਹੈਗੀ ਇਹ।
ਥਣ ਮੈਂ ਪਿੱਛੇ ਤੋਂ ਤੁਹਾਨੂੰ ਦਿਖਾ, ਆਹ ਦੇਖੋ ਦੋਸਤੋ, ਮਸ਼ੀਨੀ ਚਵਾਈ ਵਾਲੇ ਥਣ ਆ ਦੋਸਤੋ। ਤੇ ਇਹ ਮਸ਼ੀਨ ਨਾਲ ਹੀ ਬਾਈ ਕਹਿੰਦਾ ਵਧੀਆ ਸੈੱਟ ਆਉਂਦੇ ਆ ਤੇ ਵਧੀਆ ਆਰਾਮ ਨਾਲ ਘੈਂਟ ਦੁੱਧ ਵਾਲੀ ਆ। ਤਕਰੀਬਨ ਦੁੱਧ ਬਾਈ ਕਹਿੰਦਾ ਹੁਣ ਬਾਈ ਕਿਲੋ ਦੇ ਨੇੜੇ ਹੈਗਾ ਹਨਾ।
ਹੈਗਾ ਬਾਈ, ਬਾਈ ਤਿਆਰ ਆ, ਨੇੜੇ ਨਹੀਂ ਤਿਆਰ ਹੈ।
ਹਾਂ ਹਾਂ, ਵੀ ਬਾਈ ਲੀਟਰ।
ਹਾਂ,
ਠੀਕ ਆ। ਤੇ ਜਸ਼ਨ ਬਾਈ ਇਹਦਾ ਭਾਅ ਕੀ ਕਰਾਂਗੇ ਫਿਰ ਆਪਾਂ?
ਇਹਦਾ ਬਾਈ ਪੂਰਾ ਲੱਖ।
ਪੂਰਾ ਲੱਖ ਰੁਪਈਆ।
ਹਾਂਜੀ ਹਾਂਜੀ, ਪੂਰਾ ਜਾਇਜ਼ ਹੀ ਹੈ।
ਠੀਕ ਆ, ਪੂਰਾ ਦੋਸਤੋ ਇੱਕ ਲੱਖ ਇਹਦੀ ਡਿਮਾਂਡ ਆ, ਬਾਈ ਲੀਟਰ ਦੁੱਧ ਹਾਜ਼ਰ ਆ। ਸੋ ਜਿਹੜੇ ਵੀ ਭਰਾ ਨੂੰ ਇੱਕ ਨੰਬਰ ਇਹ ਪਸੰਦ ਆ, ਉਹ ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਨੰਬਰ ਦੋ ਤੇ ਆਹ ਦੇਖੋ ਦੋਸਤੋ, ਜਮਾ ਇੱਕ ਬੁਲਬੁਲ ਵਰਗੀ ਜਮਾ ਬਗਲੇ ਵਰਗੀ ਚਿੱਟੀ ਬੱਛੀ ਆ ਗਈ। ਇਹ ਕਿੰਨਵਾਂ ਸੂਆ ਸੂਈ ਹੋਈ ਆ ਬਾਈ?
ਇਹ ਬਈ ਆਪ ਸਨੋਮੈਨ ਦੀ ਹੈ, ਅਰਮਾਡਾ ਦਾ ਸੈਕਸਡ ਸੀਮਨ ਭਰਤਾ ਇਹਦੇ ਤਿੰਨ ਤਰੀਕ ਨੂੰ ਚਾਰ ਗਾਵਾਂ ਦੀ ਇਹ ਕੀਤੀ ਸੀ ਆਪਾਂ ਸਿੰਕਰੋ ਕਰਕੇ।
ਅੱਛਾ, ਆਪ ਸਨੋਮੈਨ ਦੀ ਆ।
ਅਰਮਾਡਾ ਦਾ ਸੈਕਸਡ ਸੀਮਨ ਲੱਗਿਆ ਇਹਦੇ।
ਠੀਕ ਆ, ਕਿੰਨਾ ਟਾਈਮ ਹੋ ਗਿਆ?
ਇਹਨੂੰ ਬਈ ਤਿੰਨ ਤਿੰਨ ਜਨਵਰੀ ਨੂੰ।
ਤਿੰਨ ਜਨਵਰੀ ਨੂੰ। ਅੱਜ ਦੋਸਤੋ ਨੌ ਆ, ਛੇ ਕੁ ਦਿਨ ਹੀ ਹੋਇਆ ਹਜੇ ਹਨਾ।
ਹੂੰ ਹਾਂ, ਸੂਈ ਬਈ ਸਵਾ ਕੁ ਦੋ ਮਹੀਨੇ ਹੋ ਗਏ ਉਹਨੂੰ।
ਤੇ ਸੂਈ ਕਿੰਨੇ ਕ ਟਾਈਮ ਦੀ ਆ ਇਹ? ਸਵਾ ਕੁ ਦੋ ਮਹੀਨੇ ਦੀ ਸੂਈ ਆ। ਬੱਚਾ ਇਹਦੇ ਵੀ ਹੈ ਨਹੀਂ ਕੋਈ ਹਨਾ?
ਬੱਚਾ ਤਾਂ ਬੱਚਾ ਹੀ ਸੀ ਬਈ।
ਠੀਕ ਆ, ਠੀਕ ਆ। ਬੱਚਾ ਦੋਸਤੋ ਇਹਦਾ ਵੀ ਨਹੀਂ। ਦੁੱਧ ਵੀਰੇ ਇਹਦਾ ਕਿੰਨਾ ਗਾ ਹੁਣ? ਉਧਰ ਚੱਲ ਪੁੱਤ ਓਏ।
ਹੁਣ ਇਹਦਾ ਬਾਈ ਇਹਦਾ ਉੱਨੀ ਕੁ ਕਿਲੋ ਦਾ ਪੂਰਾ ਤਿਆਰ ਹੀ ਹੈ।
ਅੱਛਾ,
ਹਾਂ, ਜੇ ਸੇਵਾ ਸੂਵਾ ਅੱਡ ਕਰਨੀ ਹੋਵੇ ਤਾਂ ਵੱਧ ਜਾਂਦੀਆਂ,
ਹਾਂ ਵੀ ਉੱਨੀ ਜਮਾ ਹਾਜ਼ਰ ਆ, ਜਿਹੜੇ ਭਰਾ ਨੇ ਜਿੰਨੇ ਡੰਗ ਮਰਜ਼ੀ ਚੋਣੀ ਆਪਦੀ ਚੋਲੇ, ਤਸੱਲੀ ਦੋਸਤੋ ਜਿਵੇਂ ਮਰਜ਼ੀ ਕਰ ਲਿਓ।
ਜਿਵੇਂ ਜਦੋਂ ਮਰਜ਼ੀ ਬਈ।
ਇਹ ਦੋਸਤੋ ਹੱਥੀ ਚਵਾਈ, ਮਸ਼ੀਨੀ ਚਵਾਈ, ਜਿਵੇਂ ਮਰਜ਼ੀ ਚੋਲਿਓ। ਇਹਦੇ ਥਣ ਦੋਨੇ ਉਹਦੇ ਵਾਸਤੇ ਵਧੀਆ ਗਏ ਹਨਾ ਬਾਈ।
ਹੂੰ
ਹੂੰ ਤੇ ਤੂੰ ਤਾਂ ਮੈਨੂੰ ਲੱਗਦਾ ਸਾਰੀਆਂ ਮਸ਼ੀਨੀ ਕਰਦਾ ਹਨਾ, ਤੁਹਾਡੇ ਤਾਂ ਮਸ਼ੀਨੀ ਆ ਕੰਮ।
ਅਸੀਂ ਤਾਂ ਮਸ਼ੀਨ ਤੀ ਬਈ। ਹਾਂ,
ਠੀਕ ਆ, ਤੇ ਇਹਦਾ ਬਾਈ ਕੀ ਭਾਅ ਕਰਾਂਗੇ?
ਇਹਦਾ ਬਈ ਇੱਕ ਵੀ।
ਇੱਕ ਲੱਖ ਵੀਹ ਹਜ਼ਾਰ।
ਹਾਂ,
ਠੀਕ ਆ, ਦੋ ਨਾਗਾ ਦੋਸਤੋ, ਦੋਨਾਂ ਦਾ ਮੁੱਲ ਹੈ।
ਤੀਜੀ ਇੱਧਰ ਗੱਬਣ ਆ ਗਈ ਆਪਣੀ, ਤੀਜੀ ਗੱਬਣ ਆ ਗਈ ਇੱਧਰ।
ਤੀਜੀ ਗੱਭਣ, ਇੱਕ ਹੋਰ ਆ ਉਹ ਵੀ ਦਿਖਾਣੇ।
ਹਾਂਜੀ,
ਅੱਛਾ, ਆਹ ਇਹ ਕਿੰਨੇ ਟਾਈਮ ਦੀ ਆ?
ਆਹ ਹੈ ਜੀ। ਇਹ ਬਈ ਇਹਦੇ ਰਹਿ ਗਏ ਪੱਚੀ ਕੁ ਦਿਨ ਰਹਿ ਗਏ ਸੂਣ ਦੇ।
ਪੱਚੀ ਦਿਨ ਇਹਦੇ ਹਜੇ ਸੂਣ ਦੇ ਪਏ। ਕਿੰਨੇ ਕੁ ਦੁੱਧ ਵਾਲੀ ਆ ਬਾਈ?
ਇਹ ਬਈ ਹੈਗੀ ਹੈਗੀ ਤੀਹ ਲੀਟਰ ਵਾਲੀ।
ਤੀਹ ਲੀਟਰ ਵਾਲੀ, ਜਮਾ ਜਿਹੜਾ ਆਪਾਂ ਨੈਟ ਚੋਂ ਚੋਂਦੇ ਰਹੇ ਆ।
ਹਾਂ, ਪੂਰਾ ਪੂਰਾ ਬਈ। ਹਾਂ,
ਇਹ ਗੱਭਣ ਕਿਹੜੇ ਤੋਂ ਪਤਾ ਹੋ?
ਇਹ ਬਈ ਸਪਾਈਕ ਤੋਂ ਗੱਭਣਾ ਹੈ, ਸਪਾਈਕ ਦਾ ਨਾਰਮਲ ਸੀਮਨ ਲੱਗਿਆ ਹੋਇਆ ਇਹਦੇ ਨਾ।
ਕਨਵੈਨਸ਼ਨ।
ਹਾਂ,
ਠੀਕ ਹੈ, ਗੱਭਣ ਦੋਸਤੋ ਨਾਰਮਲ ਸੀਮਨ ਤੋਂ ਆ, ਤੀਹ ਲੀਟਰ ਬਾਈ ਕਹਿੰਦਾ ਇਹਦਾ ਜਮਾ ਗਾਰੰਟੀ ਵਾਲੀ ਆ। ਕਿੰਨਵਾਂ ਸੂਆ ਸੂਗੀ ਇਹ?
ਇਹ ਬਈ ਚੌਥਾ ਸੂਆ ਸੂ।
ਚੌਥਾ ਸੂਗੀ।
ਹਾਂ,
ਠੀਕ ਆ ਬਾਈ, ਠੀਕ ਆ। ਨਹੀਂ ਤਾਂ ਦੂਜੇ ਤੀਜੇ ਤੋਂ ਵੱਧ ਸੂੰਦੀਆਂ ਨਹੀਂ ਹੁੰਦੀਆਂ, ਅਗਲੇ ਲੋਕ ਕਹਿ ਦਿੰਦੇ ਆ ਬੰਦੇ ਨੇ।
ਨਹੀਂ ਨਹੀਂ ਬਈ, ਕਹਿਣ ਨੂੰ ਚਾਹੇ ਕੁਛ ਕਹੀ ਚੱਲ ਤੇ ਤੂੰ ਨਾਲੇ ਐਂ ਦੇਖੀ ਨਾ ਵੀ ਕਹਿਣ ਨੂੰ ਆਪਾਂ ਵੀ ਇਹਨੂੰ ਕਹਿ ਦਿੰਦੇ ਚਾਹੇ ਤੀਜਾ ਸੂੰਦੀ ਆ, ਨਹੀਂ
ਹਾਂ, ਇਧਰ ਨੂੰ ਕੱਢ ਕੇ ਲਿਆ ਬਾਈ ਇਹਨੂੰ। ਹਾਂ ਬਾਈ ਵੀ ਤੀਜਾ ਵੀ ਕਹਿ ਸਕਦਾ ਸੀ, ਉਹ ਗੱਲ ਨਹੀਂ ਵੀਰੇ। ਚੌਥਾ ਬਾਈ ਕਹਿੰਦਾ ਸੂਆ ਜੈਨੂਅਨ ਜਿਹੜਾ ਸੂਗੀ, ਤੀਹ ਲੀਟਰ ਦੁੱਧ ਜਮਾ।
ਕੋਈ ਕਹਿ ਨਹੀਂ ਸਕਦਾ ਵੀ ਚੌਥਾ ਸੂਆ ਸੂਗੀ ਇਹ।
ਹਾਂ, ਮੈਨੂੰ ਵੀ ਲੱਗਦੀ ਸੀ ਵੀ ਮੈਂ ਕਿਹਾ ਦੂਜੇ ਤੀਜੇ ਵਾਲੀ ਹੈ। ਹਾਂ, ਆਹ ਦੇਖੋ ਵੀਰੇ। ਤੇ ਇਹਦਾ ਭਾਅ ਕੀ ਰੱਖਿਆ ਬਾਈ?
ਇਹਦਾ ਬਈ ਇੱਕ ਪੰਦਰਾਂ ਕਰਦੇ।
ਇੱਕ ਪੰਦਰਾਂ।
ਹਾਂ, ਬਸ ਇੱਕ ਪੰਦਰਾਂ ਦੇਣੀ ਹੋਈ ਹੈ ਤਾਂ ਜਾਇਜ਼ ਹੀ ਜਮਾ ਬਸ।
ਠੀਕ ਆ, ਕੱਦ ਕੁੱਦ ਦੀ ਜਿਵੇਂ ਫਿਕਸ ਵਾਲਾ ਕੰਮ ਹੀ ਆ ਬਸ।
ਹਾਂ
ਬਹੁਤ ਵੱਡੇ ਕੱਦ ਦੀ, ਚੰਗੇ ਢਾਂਚੇ ਦੇ, ਉਸ ਤੋਂ ਵਧੀਆ ਸਰੀਰ ਦੀ ਆ ਤੇ ਚੰਗੇ ਦੁੱਧ ਵਾਲੀ ਆ। ਇੱਕ ਪੰਦਰਾਂ ਹਨਾ, ਇੱਕ ਪੰਦਰਾਂ ਇਹਦੀ ਡਿਮਾਂਡ ਆ, ਇੱਕ ਲੱਖ ਤੇ ਵੀਹ ਇਹਦੀ ਆ, ਤੇ ਇਹਦਾ ਪੂਰਾ ਲੱਖ ਰੁਪਈਆ ਹਨਾ ਬਾਈ।
ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਤਿੰਨ ਨਾਗਾ ਦੋਸਤੋ, ਜਿਹੜੇ ਵੀ ਮੇਰੇ ਭਰਾ ਨੂੰ ਤਿੰਨਾਂ ਚੋਂ ਕੋਈ ਵੀ ਫਿੱਟ ਆਉਂਦਾ ਕਰ ਲਿਓ ਬਾਈ ਨਾਲ ਸੰਪਰਕ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਮਾਨਵੀ ਬੜੀਆਂ, ਜ਼ਿਲ੍ਹਾ ਮਾਨਸਾ, ਮੂਸੇ ਪਿੰਡ ਦੇ ਦੋਸਤੋ ਬਿਲਕੁਲ ਨਾਲ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।